ਜਿਵੇਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ, ਪਾਰਟੀ ਦੇ ਉਮੀਦਵਾਰਾਂ ਵੱਲੋਂ ਲਗਾਤਾਰ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਸਵਾਲ ਕੀਤੇ ਜਾਣਗੇ। ਅਤੇ ਨਾਲ ਦੀ ਨਾਲ ਦੇਖਿਆ ਗਿਆ ਕਿ ਜਿੱਥੇ ਭਾਜਪਾ ਦਾ ਵਿਰੋਧ ਹੋ ਰਿਹਾ, ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਪਿਛਲੇ ਦਿਨੀਂ ਕਿਰਤੀ ਕਿਸਾਨ ਯੂਨੀਅਨ ਅਤੇ ਨੌਜਵਾਨ ਭਾਰਤ ਸਭਾ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਸਵਾਲ ਨਹੀਂ ਕਰਨਗੇ, ਪਿੰਡਾਂ ਦੇ ਵਿੱਚ ਭਾਜਪਾ ਦੇ ਆਗੂਆਂ ਨੂੰ ਜਾਂ ਉਮੀਦਵਾਰਾਂ ਨੂੰ ਨਹੀਂ ਵੜਨ ਦੇਣਗੇ। ਜਿਸ ਦੇ ਚੱਲਦਿਆਂ ਪਿਛਲੇ ਦਿਨੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੀਲੇ ਵਾਲੇ ਦੇ ਵਿੱਚ ਫਰੀਦਕੋਟ ਤੋਂ ਭਾਜਪਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਵੱਲੋਂ ਲੋਕਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਾਉਣ ਜਾਣਾ ਸੀ, ਤਾਂ ਕਿਰਤੀ ਕਿਸਾਨ ਯੂਨੀਅਨ ਅਤੇ ਪਿੰਡ ਵਾਸੀਆਂ ਵੱਲੋਂ ਗੌਰਵ ਕੱਕੜ ਦਾ ਸਖਤ ਵਿਰੋਧ ਕੀਤਾ ਗਿਆ ਸੀ। ਅਤੇ ਉਸ ਤੋਂ ਪਹਿਲਾਂ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਉੱਪਰ ਵਾਇਰਲ ਕੀਤੀ ਜਾ ਰਹੀ ਸੀ, ਜੋ ਕਿ ਬੀਜੇਪੀ ਨੂੰ ਸਖਤ ਚੇਤਾਵਨੀ ਦਿੱਤੀ ਗਈ ਸੀ। ਚੱਲਦਿਆਂ ਨੌਜਵਾਨ ਭਾਰਤ ਸਭਾ ਦੇ ਆਗੂ ਨੌਨਿਹਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰਦੀਪ ਸਿੰਘ ਵਾਲਾ ਅਤੇ ਇੱਕ ਹੋਰ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹਨਾਂ ਨੂੰ ਫਰੀਦਕੋਟ ਦੀ ਜੇਲ੍ਹ ਵਿੱਚ 751 ਅਧੀਨ ਭੇਜਿਆ ਗਿਆ ਸੀ ਅਤੇ ਅੱਜ ਉਹਨਾਂ ਦੀ ਰਿਹਾਈ ਹੋਈ ਹੈ, ਜਿਸ ਦੇ ਚੱਲਦਿਆਂ ਅੱਜ ਰਜਿੰਦਰਦੀਪ ਸਿੰਘ ਵਾਲਾ ਅਤੇ ਉਹਨਾਂ ਦੇ ਸਾਥੀ ਫਰੀਦਕੋਟ ਦੀ ਜੇਲ੍ਹ ਵਿੱਚੋਂ ਬਾਹਰ ਆਏ ਹਨ। ਇਸ ਮੌਕੇ ਗੱਲਬਾਤ ਕਰਦਿਆਂ ਰਜਿੰਦਰਦੀਪ ਸਿੰਘ ਵਾਲਾ ਨੇ ਕਿਹਾ ਕਿ ਅੱਜ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਬਿਨਾਂ ਸ਼ਰਤੇ ਜੇਲ੍ਹ ਦੇ ਵਿੱਚੋਂ ਰਿਹਾਅ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੇਗਾ ਅਤੇ ਪਿੰਡਾਂ ਦੇ ਵਿੱਚ ਬੀਜੇਪੀ ਆਗੂਆਂ ਨੂੰ ਨਹੀਂ ਆਉਣ ਦਿੱਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਰਜਿੰਦਰਦੀਪ ਸਿੰਘ ਵਾਲਾ ਨੇ।
ਦੇਖੋ, ਸੰਯੁਕਤ ਕਿਸਾਨ ਮੋਰਚੇ ਦਾ ਇਹ ਹੈਗਾ ਕਿ ਜਿਸ ਤਰ੍ਹਾਂ ਮੋਦੀ ਸਰਕਾਰ ਨੇ ਤਾਨਾਸ਼ਾਹੀ ਇਸ ਮੁਲਕ 'ਚ ਸਥਾਪਿਤ ਕਰਨ ਵਾਲੇ ਪਾਸੇ ਵਧ ਰਹੇ ਆ, ਮੋਦੀ ਔਰੰਗਜ਼ੇਬ ਦਾ ਦੂਸਰਾ ਰੂਪ ਲੈਣਾ ਚਾਹੁੰਦਾ। ਜਿਸ ਤਰ੍ਹਾਂ ਘੱਟ ਗਿਣਤੀਆਂ ਨੂੰ, ਦਲਿਤਾਂ ਨੂੰ, ਵੱਖ-ਵੱਖ ਵਿਚਾਰਧਾਰਾਵਾਂ ਨੂੰ ਜਿਹੜਾ ਕੁਚਲਣਾ ਚਾਹੁੰਦਾ ਹੈਗਾ, ਤੇ ਜੇਕਰ ਇਹ ਤੀਸਰੀ ਵਾਰੀ ਗੱਦੀ ਤੇ ਬੈਠਦਾ ਹੈਗਾ ਤੇ ਮੁਲਕ ਦੇ ਵਿੱਚ ਇੱਕ ਫਾਸ਼ੀਵਾਦੀ ਜਿਹੜੀ ਤਾਨਾਸ਼ਾਹੀ ਸਥਾਪਿਤ ਹੋਊਗੀ, ਜਿਸ ਕਰਕੇ ਅਸੀਂ ਇਸ ਤਰ੍ਹਾਂ ਦੀ ਸਰਕਾਰ ਨੂੰ ਉਖਾੜ ਸਿੱਟਣਾ ਚਾਹੁੰਦੇ ਹਾਂ। ਤੇ ਜਿਸ ਤਰ੍ਹਾਂ ਇਹਨੇ ਕਿਸਾਨਾਂ ਤੇ ਗੋਲੀਆਂ ਵਰ੍ਹਾਈਆਂ, ਕਤਲੇਆਮ ਕੀਤਾ ਕਿਸਾਨਾਂ ਦਾ, ਦਿੱਲੀ ਨੂੰ ਜਾਂਦਿਆਂ ਸੜਕਾਂ 'ਚ ਕੰਧਾਂ ਕੱਢੀਆਂ, ਜਮਹੂਰੀਅਤ, ਜਿਹੜਾ ਜਮਹੂਰੀ ਹੱਕ ਸੀ, ਬਿਲਕੁਲ ਖਤਮ ਕਰ ਦਿੱਤੇ ਗਏ। ਤਾਂ ਜਿਹੜਾ ਕਲਚਰ ਭਾਜਪਾ ਨੇ ਸਿਰਜਿਆ, ਉਹੀ ਕਲਚਰ 'ਚ ਉਹਨੂੰ ਅਸੀਂ ਜਿਹੜਾ ਜਵਾਬ ਦੇ ਰਹੇ ਹਾਂ। ਔਰ ਕਿਰਤੀ ਕਿਸਾਨ ਯੂਨੀਅਨ ਵੱਲੋਂ ਬਹੁਤ ਸਪਸ਼ਟ ਹੈ ਕਿ ਭਾਜਪਾ ਨੂੰ ਹਰਾਉਣਾ ਵੀ ਆ ਤੇ ਭਾਜਪਾ ਨੂੰ ਭਜਾਉਣਾ ਵੀ ਆ। ਉਹਦੇ ਕਰਕੇ ਸਾਨੂੰ ਜੇਲ੍ਹ ਭੇਜਿਆ ਗਿਆ, ਪਰ ਕੋਈ ਜੇਲ੍ਹ, ਕੋਈ ਪਰਚਾ ਸਾਨੂੰ ਇਸ ਗੱਲ ਤੋਂ ਡਰਾ ਨਹੀਂ ਸਕਦਾਗਾ, ਕਿਉਂਕਿ ਇੱਕ ਗੱਲ ਸਾਫ਼ ਆ ਕਿ ਇਹਨਾਂ ਨੇ ਜੇਲ੍ਹ ਭੇਜਿਆ, ਐਸਕੇਐਮ ਦੇ ਅੰਦੋਲਨ ਦੇ ਡਰ ਤੋਂ ਇਹਨਾਂ ਨੇ ਸਾਨੂੰ ਰਿਹਾਅ ਜਿਹੜਾ ਸੀਗਾ ਬਿਨਾਂ ਸ਼ਰਤ ਉਹ ਕੀਤਾ। ਪਰ ਇੱਕ ਗੱਲ ਬਿਲਕੁਲ ਸਪਸ਼ਟ ਆ ਕਿ ਜਿਹੜੀ ਪਾਰਟੀ ਆਪਣੇ ਵਿਰੋਧ ਕਰਨ ਵਾਲਿਆਂ ਨੂੰ ਬਿਨਾਂ ਸੱਤਾ ਚ ਆਇਆਂ ਜੇਲ੍ਹ ਪਹੁੰਚਾਉਣਾ ਚਾਹੁੰਦੀ ਹੈਗੀ ਆ। ਜਦੋਂ ਸੱਤਾ ਚ ਆਊਗੀ ਤਾਂ ਕਿਸ ਤਰ੍ਹਾਂ ਦਾ ਰਾਜ ਪ੍ਰਬੰਧ ਦੇਊਗੀ? ਹਰ ਵੱਖਰੀ ਤਰ੍ਹਾਂ ਦੇ ਸੋਚਣ ਵਾਲੇ ਬੰਦੇ ਨੂੰ ਪੱਕੇ ਤੌਰ ਤੇ ਜੇਲ੍ਹਾਂ 'ਚ ਰੱਖਣਗੇ ਕਿ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦੀ ਸਰਕਾਰ ਜਿਹੜੀ ਹੈਗੀ ਸੱਤਾ 'ਚ ਆਵੇ। ਤੋਂ ਭਾਜਪਾ ਨੂੰ ਹਰਾਉਣ ਦਾ ਤੇ ਭਾਜਪਾ ਨੂੰ ਭਜਾਉਣ ਦਾ ਜੋ ਸਾਡਾ ਪ੍ਰੋਗਰਾਮ ਆ, ਉਸੇ ਤਰ੍ਹਾਂ ਉਹ ਲਾਗੂ ਹੁੰਦਾ ਰਹੂਗਾ।
ਰਜਿੰਦਰ ਜੀ, ਜਿਸ ਤਰ੍ਹਾਂ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰਦੇ, ਪਰ ਉਹਨਾਂ ਦੀਆਂ ਹੀ ਹਦਾਇਤਾਂ ਨੇ ਕਿ ਪੂਰੀ ਸ਼ਾਂਤੀਪੂਰਵਕ ਜਿਹੜਾ ਇਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਇਸ ਤੋਂ ਇਲਾਵਾ ਜਿਹੜੇ 11 ਸਵਾਲਾਂ ਦੀ ਲਿਸਟ ਜਾਰੀ ਕੀਤੀ ਗਈ, ਉਹ ਸਵਾਲ ਪੁੱਛੇ ਜਾਣ। ਪਰ ਦੂਜੇ ਪਾਸੇ ਦੇਖਿਆ ਗਿਆ ਕਿ ਕਈ ਜਿਹੜੇ ਤੁਹਾਡੇ ਸਾਥੀ ਕਾਫੀ ਉਗਰ ਹੁੰਦੇ ਦਿਖਾਈ ਦਿੱਤੇ ਆ, ਇੱਥੋਂ ਤੱਕ ਕਿ ਮਾੜੀ ਸ਼ਬਦਾਵਲੀ ਵੀ ਵਰਤੀ ਗਈ ਸੀ ਉਹਨਾਂ ਦੇ ਭਾਜਪਾ ਦੇ।
ਦੇਖੋ, ਮਾੜੀ ਸ਼ਬਦਾਵਲੀ ਕਿਸੇ ਨੂੰ ਵੀ ਨਹੀਂ ਵਰਤਣੀ ਚਾਹੀਦੀ। ਸਭ ਤੋਂ ਪਹਿਲਾਂ ਤਾਂ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੀ ਭਾਸ਼ਾ ਸੁਧਾਰਨੀ ਚਾਹੀਦੀ ਹੈ, ਠੀਕ ਹੈ। ਫਿਰ ਉਹਨਾਂ ਦੇ ਜਿਹੜੇ ਆ ਦੂਜੇ ਤੀਜੇ ਦਰਜੇ ਦੇ ਲੀਡਰ ਆ, ਹੌਬੀ ਧਾਲੀਵਾਲ ਵਰਗੇ, ਜਿਹੜੇ ਕਹਿੰਦੇ ਕਿ ਹਰ ਗਾਲ ਆਉਂਦੀ ਆ, ਕੋਈ ਸਾਨੂੰ ਸਾਡੇ ਪਿੰਡ ਚ ਆ ਕੇ ਗਾਲ ਕੱਢੂਗਾ ਤੇ ਫਿਰ ਉਹਨੂੰ ਅਸੀਂ ਦੱਸਾਂਗੇ ਵੀ ਕਿਵੇਂ ਬੋਲੀਦਾ। ਇਸ ਕਰਕੇ ਇਹ ਤਾਂ ਖੂਹ 'ਚ ਮਾਰੀ ਆਵਾਜ਼ ਆ। ਜੇ ਖੂਹ 'ਚ ਕੁੱਤਾ ਕਹੋਗੇ ਕੁੱਤਾ ਸੁਣੂਗਾ, ਖੂਹ 'ਚ ਵੀਰ ਜੀ ਕਹੋਗੇ ਵੀਰ ਜੀ ਸੁਣੂਗਾ। ਇਸ ਕਰਕੇ ਅਸੀਂ ਆਸ ਕਰਾਂਗੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਥੋੜ੍ਹਾ ਜਿਹਾ ਬੋਲਣ ਦਾ ਉਹ ਵੀ ਤਰੀਕਾ ਸਿੱਖੇ, ਦੇਸ਼ ਦੀਆਂ ਘੱਟ ਗਿਣਤੀਆਂ ਵਾਸਤੇ ਜਿਸ ਤਰ੍ਹਾਂ ਦਾ ਕੁਫਰ ਤੋਲਦਾ, ਜਿਸ ਤਰ੍ਹਾਂ ਆਪਣੇ ਵਿਰੋਧੀਆਂ ਵਾਸਤੇ ਸ਼ਬਦਾਵਲੀ ਵਰਤਦਾ, ਉਹ ਸੁਧਾਰੇ। ਹੰਸਰਾਜ ਜਿਹੜਾ ਸਾਡੇ 750 ਕਿਸਾਨਾਂ ਦੀਆਂ ਸ਼ਹੀਦੀਆਂ ਨੂੰ ਇਹ ਕਹਿੰਦਾ ਕਿ 750 ਬੰਦਾ ਮਰਵਾ ਕੇ ਜਿਹੜਾ ਹੈਗਾ ਇਹ ਭੰਗੜਾ ਪਾਉਂਦੇ ਆ, ਹੰਸਰਾਜ ਨੂੰ ਥੋੜ੍ਹੀ ਜਿਹੀ ਅਕਲ ਆਵੇ ਬੋਲਣ ਦੀ। ਹੌਬੀ ਧਾਲੀਵਾਲ ਵਰਗੇ, ਠੀਕ ਹੈ, ਜਿਹੜੇ ਫਿਲਮਾਂ 'ਚ ਗੁੰਡਾਗਰਦੀ ਕਰਦੇ ਆ, ਅਸਲ 'ਚ ਗੁੰਡਾ ਬਣ ਕੇ ਦਿਖਾਉਣਾ ਚਾਹੁੰਦੇ ਆ, ਜੇ ਉਹ ਇਸ ਤਰ੍ਹਾਂ ਦੀ ਬੋਲਬਾਣੀ ਜਾਰੀ ਰੱਖਣਗੇ, ਪਿੰਡਾਂ 'ਚ ਆ ਕੇ ਬੋਲਣਗੇ, ਠੀਕ ਆ, ਤੇ ਫਿਰ ਗਾਲਾਂ ਜਿਹੜੀਆਂ ਹੈਗੀਆਂ ਅਸੀਂ ਬਿਲਕੁਲ ਨਹੀਂ ਸੁਣਾਂਗੇ, ਨਾ ਹੀ ਕਦੇ ਅਸੀਂ ਸੁਣੀਆਂ।
ਅੱਜ ਤੁਹਾਨੂੰ ਰਿਲੀਜ਼ ਕੀਤਾ ਗਿਆ, ਕੋਈ ਕੰਡੀਸ਼ਨਸ ਵੀ ਰੱਖੀਆਂ ਗਈਆਂ ਬਿਨਾਂ ਸ਼ਰਤ ਤੋਂ ਜਿਹੜਾ ਤੁਹਾਨੂੰ?
ਬਿਨਾਂ ਸ਼ਰਤ ਰਿਹਾਅ ਹੋਏ ਆ ਜੀ, ਕੰਡੀਸ਼ਨ ਕੋਈ ਨਹੀਂ। ਸਾਡਾ ਪ੍ਰੋਗਰਾਮ ਭਾਜਪਾ ਨੂੰ ਹਰਾਉਣ ਦਾ ਤੇ ਭਾਜਪਾ ਨੂੰ ਭਜਾਉਣ ਦਾ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਉਹ ਬਰਕਰਾਰ ਹੈ।
ਤੁਹਾਡੇ ਹੋਰ ਸਾਥੀ ਵੀ ਜਿਹੜੇ ਨਾਲ ਜਿਹੜੇ ਰਾਉਂਡ ਅਪ ਕੀਤੇ ਸੀ, ਉਹਨਾਂ ਸਾਰਿਆਂ ਨੂੰ ਅੱਜ ਰਿਲੀਜ਼ ਕਰ ਦਿੱਤਾ?
ਹਾਂਜੀ, ਸਾਥੀ ਨੌਨਿਹਾਲ ਸਿੰਘ ਜੀ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ ਨੇ, ਸਾਥੀ ਗੁਰਮੀਤ ਸਿੰਘ ਸੰਘਰਾਉਰ, ਇਹ ਸਾਡੇ ਕਿਰਤੀ ਕਿਸਾਨ ਯੂਨੀਅਨ ਸਾਦਿਕ ਬਲਾਕ ਦੇ ਪ੍ਰਧਾਨ ਨੇ। ਸਾਨੂੰ ਤਿੰਨ ਸਾਥੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਜਿਹੜਾ ਸੀ ਕੀਤਾ ਸੀ, ਜੇਲ੍ਹ ਭੇਜਿਆ ਸੀਗਾ ਤੇ ਤਿੰਨਾਂ ਦੀ ਅੱਜ ਬਿਨਾਂ ਸ਼ਰਤੀ ਜਿਹੜੀ ਰਿਹਾਈ ਹੈਗੀ ਉਹ ਹੋ ਗਈ।